ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਦਾਨੇ ਵਾਲੇ ਤੋਂ ਬਣਾਈ ਆ। ਬਾਈ ਕੋਲੇ ਲਗਭਗ ਜਿਹੜੇ ਦੋਸਤੋ ਨਗ ਆ ਗਏ ਤਿੰਨ, ਤਿੰਨੇ ਨਗ ਸੂਏ ਸਵਾਏ, ਤੋਕੜ ਗੱਬਣ ਵੀ ਵਿੱਚ ਹੀ ਆ। ਇੱਕ ਨੰਬਰ ਤੋਂ ਸ਼ੁਰੂਆਤ ਕਰਾਂਗੇ। ਤਾਜੀ ਸੂਈ 15-20 ਦਿਨ ਹੋ ਗਏ ਸੂਈ ਨੂੰ, ਬਾਕੀ ਮਗਰ ਵੱਛੀ ਬੜੀ ਚੰਗੀ, ਵੱਛੀ ਤੋਂ ਤੁਹਾਨੂੰ ਆਈਡੀਆ ਲੱਗ ਜਾਊਗਾ। 9 ਲੀਟਰ ਦੁੱਧ ਬਾਈ ਦੱਸਦਾ ਵੀ 8 ਲੀਟਰ ਦੋ ਡੰਗ ਤਿੰਨ ਡੰਗ, ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰ ਸਕਦਾ। ਮਗਰ ਆ ਵੱਛੀ, ਵੱਛੀ ਤੋਂ ਤੁਹਾਨੂੰ ਆਈਡੀਆ ਹੋ ਜਾਣਾ, ਜਰਸੀ ਦੀ ਵੱਛੀ ਹੈਗੀ। ਮੁੱਲ ਇਹਦਾ ਜਾਇਜ਼ ਆ, ਬਾਈ ਦੱਸਦਾ ਵੀ ਇਹਦੀ ਪਹੁੰਚ ਹੋ ਜਾਊਗੀ 22,000 ਚ 200 ਕਿਲੋਮੀਟਰ ਤੱਕ। ਇੱਧਰਲੇ ਪਾਸੇ ਦੋਸਤੋ ਚੰਗੇ ਕੱਦ ਕਾਠ ਵਾਲੀ ਚੰਗੀ ਤੋਕੜ ਕਹਿ ਸਕਦੇ ਆ। 10 ਲੀਟਰ ਦੁੱਧ ਬਾਈ ਦੱਸਦਾ, ਦੋ ਡੰਗ ਤਿੰਨ ਡੰਗ ਜਿੰਨਾ ਟਾਈਮ ਤੁਹਾਡਾ ਜੀ ਕਰਦਾ ਤਸੱਲੀ ਕਰ ਲਿਓ। ਚਾਰ ਹੀ ਥਣ, ਕੋਈ ਫੋੜਛਾ ਨਹੀਂ, ਹੱਥੀਂ ਚੋਈ ਵਾਲਾ ਥਣ, ਰੰਗ ਰੂਪ ਦੀ ਵੀ ਹੈਗੀ ਸੋਹਣੀ, ਚੰਗੇ ਪ੍ਰਿੰਟ ਦੀ। 10 ਲੀਟਰ ਦੇ ਹਿਸਾਬ ਨਾਲ ਬਾਈ ਦੱਸਦਾ ਵੀ 28,000 ਚ ਜਿਹੜੀ ਪਹੁੰਚ ਹੋ ਜਾਊਗੀ 200 ਕਿਲੋਮੀਟਰ ਤੱਕ। ਇਹ ਤੋਂ ਬਿਨਾਂ ਤੋਕੜ ਗੱਬਣ ਚੈੱਕ ਪਾਸ, ਪਹਿਲਾ ਸੂਆ ਸੂਈ ਵੀ, ਨਵਾਂ ਥਣ ਦੂਜੇ ਸੂਏ ਵਾਸਤੇ, 3 ਮਹੀਨਿਆਂ ਦੀ ਚੈੱਕ ਪਾਸ ਆ। ਦੁੱਧ 7 ਲੀਟਰ 6 ਲੀਟਰ ਮੰਨ ਕੇ ਸੌਦਾ ਕਰ ਲਿਓ, ਦੋ ਡੰਗ ਤਿੰਨ ਡੰਗ ਚੋ ਸਕਦੇ ਹੋ। ਦੁੱਧ ਵੀ ਜਿਹੜਾ ਦੋਸਤੋ ਸੰਘਣਾ ਰਹਿਣ ਵਾਲਾ ਇਹਨਾਂ ਦਾ ਮੱਝਾਂ ਵਰਗਾ। ਤੇ ਬਾਕੀ ਨੰਬਰ ਹੁਣ ਥੱਲੇ ਸਕਰੀਨ ਤੇ ਬਾਈ ਦਾ ਚੱਲੀ ਜਾਊਗਾ। ਇਹਦਾ ਮੁੱਲ ਬਾਈ ਨੇ ਕਰਿਆ ਹੈਗਾ 27,500, 200 ਕਿਲੋਮੀਟਰ ਤੱਕ ਪਹੁੰਚ। ਫੁੱਲ ਵੀਡੀਓ ਆਪਣੇ Azad dairy farm ਤੇ ਮਿਲ ਜੂਗੀ, ਉੱਥੇ ਦੇਖ ਸਕਦੇ ਹੋ। ਧੰਨਵਾਦ ਸ਼ਾਰਟ ਵੀਡੀਓ ਦੇਖਣ ਲਈ। ਨੰਬਰ ਥੱਲੇ ਸਕਰੀਨ ਤੇ ਆ। ਪਿੰਡ ਦਾਨੇ ਵਾਲਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।